ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ P S T news T V ਤੇ ਅੱਜ ਪਹੁੰਚੇ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਉੜਮੁੜ ਦੇ ਵਿੱਚ ਕਸਬਾ ਅਹੀਆਪੁਰ ਦੂਸਰਾ ਕਲੀਅਰ ਸ਼ਰੀਫ ਸਾਬਰ ਪਾਕ ਦਰਬਾਰ ਜਿਹੜਾ ਹੈ, ਉੱਥੇ ਅੱਜ ਚੇਤ ਮਹੀਨੇ ਦਾ ਜੇਠਾ ਵੀਰਵਾਰ ਆ। ਅੱਜ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਨਾਲ ਹੀ ਜਿਹੜਾ ਕੁਝ ਮਰੀਜ਼ ਜਿਹੜੇ ਇੱਥੇ ਆ ਠੀਕ ਹੁੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ, ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਵਚਨ ਕਰਦੇ ਨੇ ਅੱਜ। ਤੁਸੀਂ ਸਾਡੇ ਨਾਲ ਬਣੇ ਰਹੋ। ਸਾਬਰ ਪਾਕ ਦਰਬਾਰ ਕਸਬਾ ਅਹੀਆਪੁਰ ਟਾਂਡਾ ਉੜਮੁੜ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਕਿ ਕਈ ਤਰ੍ਹਾਂ ਦੇ ਮਰੀਜ਼ ਵੀ ਆਉਂਦੇ ਨੇ ਔਰ ਬਿਲਕੁਲ ਠੀਕ ਹੋ ਕੇ ਜਾਂਦੇ ਨੇ। ਹਰੇਕ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਔਰ ਸਾਡੇ ਨਾਲ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਕੁਝ ਜਿਹੜੇ ਇੱਥੇ ਪਹਿਲੀ ਵਾਰੀ ਆਏ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕੀ ਪ੍ਰੋਬਲਮ ਸੀ ਔਰ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਜਿਹੜੀ ਠੀਕ ਹੋਈ ਹੈ। ਹਾਂਜੀ।
ਹਾਂਜੀ, ਮੈਂ ਦਿੱਲੀੋਂ ਆਈ ਹਾਂ ਸਪੈਸ਼ਲੀ। ਬਾਬਾ ਜੀ ਦਾ ਬਚਨ ਦੇਖਿਆ ਸੀਗਾ ਵੀਡੀਓ 'ਚ ਔਰ ਬਹੁਤ ਫਰਕ ਪਿਆ ਵੀਡੀਓ ਵੇਖ ਕੇ ਵੀ, ਔਰ ਬਾਬਾ ਜੀ ਨਾਲ ਗੱਲ ਵੀ ਹੋਈ ਸੀਗੀ, ਉਹਦੇ ਨਾਲ ਵੀ ਬਹੁਤ ਜ਼ਿਆਦਾ ਮੈਨੂੰ ਫਰਕ ਪਿਆ ਹੈ। ਔਰ ਮੇਰੀ ਜਿੱਦਾਂ ਕਿ ਮੈਨੂੰ ਬਹੁਤ ਜ਼ਿਆਦਾ ਆਲਸਪਨ ਔਰ ਬਿਲਕੁਲ ਹੀ ਮੈਂ ਸੁੱਤੀ ਰਹਿੰਦੀ ਸੀ, ਦਿਲ ਨਹੀਂ ਸੀ ਕਰਦਾ ਕਿਸੇ ਕੰਮ ਨੂੰ ਵੀ। ਜਦੋਂ ਦਾ ਬਾਬਾ ਜੀ ਦਾ ਵੀਡੀਓ ਦੇਖਿਆ, ਬਾਬਾ ਜੀ ਦਾ ਆਸ਼ੀਰਵਾਦ ਮਿਲਿਆ, ਉਦੋਂ ਦਾ ਮੈਨੂੰ ਨੀਂਦ ਵੀ ਘੱਟ ਆਉਣ ਲੱਗਾ। ਹੁਣ ਜਿਹੜਾ ਕੰਮ ਮੈਂ ਸੋਚ ਲਾ ਕਰਨਾ, ਉਹ ਮੈਂ ਕਰਦੀ ਵੀ ਹਾਂ। ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਤਾਂ ਮੈਂ ਫਿਰ ਦਿੱਲੀੋਂ ਆਈ ਹਾਂ ਬਾਬਾ ਜੀ ਨੂੰ ਮਿਲਣ, ਬਾਬਾ ਜੀ ਦਾ ਆਸ਼ੀਰਵਾਦ ਲੈਣ। ਤਾਂ ਮੈਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ, ਕਿ ਇੱਦਾਂ ਲੱਗ ਰਿਹਾ ਕਿ ਸਰੀਰ ਦੇ ਵਿੱਚੋਂ ਜਿਹੜਾ ਭਾਰਾਪਨ ਸੀ ਬਹੁਤ ਹਲਕਾ ਹੋ ਗਿਆ। ਔਰ ਬਸ ਮੈਂ ਹੀ ਕਹਣਾ ਚਾਹਾਂਗੀ ਕਿ ਤੁਹਾਨੂੰ ਵੀ, ਤੁਸੀਂ ਵੀ ਵੀਡੀਓ ਵੇਖਦੇ ਹੋ ਤਾਂ ਇੱਕ ਵਾਰੀ ਜ਼ਰੂਰ ਆ ਕੇ ਵੇਖਿਓ। ਇੰਨਾ ਮੈਨੂੰ ਵਿਸ਼ਵਾਸ ਹੋ ਗਿਆ ਕਿ ਬਿਲਕੁਲ ਹੀ ਮਤਲਬ ਠੀਕ ਆ ਮੈਂ, ਕੋਈ ਵੀ ਪ੍ਰੋਬਲਮ, ਕੋਈ ਵੀ ਦਿੱਕਤ ਮੈਨੂੰ ਨਹੀਂ ਲੱਗ ਰਿਹਾ ਸਰੀਰ ਦੇ ਵਿੱਚ। ਮੈਂ ਤਾਂ ਕਰਕੇ ਦਿੱਲੀੋਂ ਸਪੈਸ਼ਲੀ ਕੱਲ੍ਹ ਰਾਤ ਨੂੰ ਚੱਲੀ ਹਾਂ ਤਾਂ ਸਵੇਰੇ ਮੈਂ ਇੱਥੇ ਪਹੁੰਚੀ ਹਾਂ।
Thank you.
ਸਾਬਰ ਪਾਕ ਦਰਬਾਰ ਦੂਸਰਾ ਕਲੀਅਰ ਸ਼ਰੀਫ, ਕਸਬਾ ਅਹੀਆਪੁਰ, ਟਾਂਡਾ ਆਟੋਮੋਟ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਹਾਂ ਜੀ। ਚੇਤ ਮਹੀਨੇ ਦਾ ਜੇਠਾ ਵੀਰਵਾਰ ਅੱਜ। ਬਾਬਾ ਜੀ ਕੀ ਬਚਨ ਕਰਦੇ ਨੇ, ਗੱਲਬਾਤ ਕਰਾਂਗੇ ਆਪਾਂ ਔਰ ਦੂਸਰਾ ਕਲੀਅਰ ਸ਼ਰੀਫ ਇਹਨੂੰ ਕਹਿੰਦੇ ਆ, ਉਹਦੇ ਬਾਰੇ ਪੁੱਛਾਂਗੇ ਵੀ ਕਿਉਂ ਕਿਹਾ ਜਾਂਦਾ। ਹਾਂਜੀ ਬਾਬਾ ਜੀ, ਜੈ ਸਾਬਰ ਪੀਰ ਜੀ।
ਜੈ ਸਾਬਰ ਪੀਰ ਜੀ ਦੀ। ਪਹਿਲੋਂ ਪੀਐਸਟੀ ਵਾਲਿਓ ਤੁਹਾਡਾ ਧੰਨਵਾਦ, ਸਾਰੀ ਦੁਨੀਆ ਦੇ ਵਿੱਚ ਖਬਰਾਂ ਪਹੁੰਚਾਉਂਦੇ ਤੁਸੀਂ। ਮਹਾਰਾਜ ਦੇ ਧੁੰਮਾਂ ਪਾ ਛੱਡੀਆਂ ਤੁਸੀਂ, ਇੰਨੀਆਂ ਲੋਕਾਂ ਨੇ ਵੀਡੀਓ ਦੇਖੀਆਂ ਸਿਰ ਲੱਗਿਆਂ ਵਾਲੀਆਂ। ਇੱਥੇ ਆਪਣੇ ਆਪ ਸਿਰ ਜੁੜਦੇ ਆ। ਜਿਹੜਾ ਰੁੜਕੀ ਦੀ ਕਲੀਅਰ ਸ਼ਰੀਫ ਹੈ ਦੁਨੀਆ ਦੇ ਵਿੱਚ, ਉੱਥੇ ਜੁੜਦੇ, ਦੂਜੇ ਇੱਥੇ ਜੁੜਦੇ ਆ। ਕੋਈ ਚਿੰਬੜਿਆ ਚਿੰਬੜਾਇਆ, ਖਾਧਾ ਖਵਾਇਆ, ਇੱਥੇ ਸਿਰ ਲਾਇਆ, ਸਭ ਕੁਝ ਨਿਕਲ ਜਾਂਦਾ। ਦਰਬਾਰ ਇਹੋ ਜਿਹਾ, ਇਹਨੂੰ ਤਾਂ ਕਲੀਅਰ ਸ਼ਰੀਫ ਦੂਜੇ ਦਾ ਰੁਤਬਾ ਮਿਲਿਆ ਔਰ ਲੰਗਰ ਚੱਲਦਾ ਰਹਿੰਦਾ। ਔਰ ਚੇਤਰ ਮਹੀਨੇ ਦਾ ਜੇਠਾ ਵੀਰਵਾਰ ਆ, ਜੇਠਾ ਵੀਰਵਾਰ, ਜੇਠਾ ਬੁੱਧਵਾਰ, ਜਿੰਨੀ ਮਰਜ਼ੀ ਸੰਗਤ ਆਓ, ਅੱਗੋਂ ਪਿੱਛੋਂ ਆਉਣਾ ਤੇ ਫੋਨ ਕਰਕੇ ਆਉਣਾ, ਖੁੱਲ੍ਹਾ ਜਲ ਲੈ ਕੇ ਜਾਣਾ।
ਬਾਬਾ ਜੀ, ਜਿਹੜਾ ਇਹ ਅਪ੍ਰੈਲ ਮਹੀਨੇ ਦੇ ਵਿੱਚ ਜਿਹੜੇ ਅੱਠ ਹੁੰਦੇ, ਉਹਦੇ ਬਾਰੇ ਵੀ?
ਹਾਂ ਹਾਂ, ਉਹ ਬਚਨ ਜੀ ਅਪ੍ਰੈਲ ਮਹੀਨੇ ਸੱਤ ਦਿਨ ਹੁੰਦੇ ਆ ਤੇ ਮੇਲੇ ਨੂੰ ਚੌਦਾਂ ਦਿਨ ਬਚਨ ਹੁੰਦੇ ਆ ਤੇ ਇੱਕ ਦਿਨ ਸਟੇਜ ਪ੍ਰੋਗਰਾਮ ਹੁੰਦਾ। ਉਹ ਹੁਣ ਬਚਨ ਅਪ੍ਰੈਲ ਗਿਆਰਾਂ ਅਪ੍ਰੈਲ ਤੋਂ ਸ਼ੁਰੂ ਹੋ ਰਹੇ, ਦੋ ਦਿਨ ਵਿਸਾਖੀ ਤੋਂ ਪਹਿਲੋਂ। ਜਿੱਦਾਂ ਅੱਜ ਜੇਠੇ ਵੀਰਵਾਰ, ਜੇਠੇ ਬੁੱਧਵਾਰ ਬਚਨ ਹੋ ਰਹੇ ਨੇ, ਉਹ ਸੱਤ ਦਿਨ ਲਗਾਤਾਰ ਹੋਣੇ। ਗਿਆਰਾਂ ਅਪ੍ਰੈਲ ਤੋਂ ਲਾ ਕੇ ਅਠਾਰਾਂ ਅਪ੍ਰੈਲ ਨੂੰ ਜੇਠਾ ਵੀਰਵਾਰ ਆ, ਅਠਾਰਾਂ ਅਪ੍ਰੈਲ ਤੱਕ ਲਗਾਤਾਰ ਬਚਨ ਹੋਣੇ। ਜਿੰਨੀ ਮਰਜ਼ੀ ਸੰਗਤ ਆਓ ਔਰ ਖੁੱਲ੍ਹਾ ਜਲ ਲੈ ਕੇ ਜਾਇਆ ਕਰੋ ਔਰ ਸਤਸੰਗ ਸਾਰੀ ਸੰਗਤ ਸੁਣੇ, ਮੋਬਾਈਲਾਂ ਦੇ ਪਿਆ ਆ, ਸਾਰੀ ਸੰਗਤ ਨੇ ਸੁਣਨਾ, ਤੁਹਾਨੂੰ ਤਾਂ ਸਾਰੀ ਗੱਲ ਦਾ ਪਤਾ ਲੱਗੂਗਾ।
ਮੋਬਾਈਲ ਨੰਬਰ ਵੀ ਆਪਣਾ ਜਿਹੜਾ ਮਿਲ
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਵੀ ਚੁਰਾਸੀ ਪੰਜ ਤਿਹੱਤਰ, ਅਹੀਆਪੁਰ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ। ਔਰ ਜਲੰਧਰ ਤੋਂ ਜਿਹੜਾ ਰੋਡ ਪੈਂਦਾ ਡੀਟੀ ਰੋਡ ਪਠਾਨਕੋਟ ਜਾਂਦਾ, ਉਹਦੇ ਉੱਤੇ ਹੈ।
ਜੈ ਸਾਬਰ।
ਜੈ ਸਾਬਰ ਪੀਰ ਜੀ ਦੀ।